ਜੰਡ ਵਾਲਾ ਚਰਚ ਸਿੰਘ ਪਿੰਡ ਪਹੁੰਚੇ ਹਾਂ, ਜਿੱਥੇ ਕਿ ਪਰਿਵਾਰ ਦੇ ਹਾਲਾਤ ਨੂੰ ਵਿਖਾਵਾਂਗੇ। ਇੱਕ ਪਰਿਵਾਰ ਹੈਗਾ ਜਿਹੜੇ ਕਿ ਮੀਆਂ ਬੀਬੀ ਦੀ ਜਿਹੜੇ ਕਿ ਦੋਵੇਂ ਬਾਂਹ ਨਕਾਰ ਹੋ ਚੁੱਕੇ ਹੈਗੇ ਆ, ਪਰ ਅੱਜ ਜਿਹੜੇ ਹੈਗੇ ਆ ਅਮ, ਹਰੇਕ ਸਮਾਜ ਸੇਵੀ ਸੰਸਥਾ ਤੋਂ, ਸਰਕਾਰਾਂ ਤੋਂ ਮਦਦ ਵੀ ਗੁਹਾਰ ਲਾ ਰਹੇ ਆ। ਦੂਜੇ ਪਾਸੇ ਇੱਕ ਐਡਾ ਦੁੱਖਾਂ ਦਾ ਪਹਾੜ ਪਿਆ ਹੈ ਕਿ ਨੌਜਵਾਨ ਬੇਟੇ ਦੀ ਮੌਤ ਹੋ ਚੁੱਕੀ ਹੈ, ਜਿਸ ਕਰਕੇ ਜਿਹੜਾ ਹੈਗਾ ਵਿਅਕਤੀ ਵੀ ਜਿਹੜਾ ਹੈਗਾ ਇਲਾਜ ਤੋਂ ਅਸਮਰੱਥ ਹੈਗਾ।
ਇਸ ਟਾਈਮ ਵਿਚਾਰੇ ਵਿਹਲੇ ਆ, ਕੋਈ ਕੰਮ ਕਾਰ ਨਹੀਂ। ਬਠਿੰਡੇ ਤੋਂ ਇਲਾਜ ਕਰਾ ਰਹੇ ਆ, ਮਲੋਟ ਤੋਂ ਵੀ ਕਰਾਇਆ ਜੀ।
ਕੀ ਕਹਿਣਾ ਕੀ ਹੈ ਡਾਕਟਰਾਂ ਦਾ ਵੀ ਕਿੰਨਾ ਇਲਾਜ ਜਿਹੜਾ ਖਰਚਾ ਹੋਊਗਾ?
ਤਿੰਨ ਸਾਢੇ ਤਿੰਨ ਲੱਖ ਤੇ ਕਰਾ ਲਏ।
ਅੱਗੇ ਵੀ ਬਹੁਤ ਵਧੀਆ ਟਾਈਮ ਪਾਸ ਕਰਦੇ ਸਾਂ, ਰਾਤ ਦੀ ਮਤਲਬ ਚੌਂਕੀਦਾਰਾ ਕਰ ਆਉਂਦੇ ਸਾਂ। ਹੁਣ ਜੀ ਬਹੁਤ ਮੰਦਾ ਹਾਲ ਆ। ਉੱਧਰੋਂ ਦਾ ਦਵਾਈ ਦਾ ਫਿਕਰ ਬਣ ਜਾਂਦਾ ਵੀ ਦਵਾਈ ਕਿੱਥੋਂ ਲਿਆਈਏ। ਉਧਰੋਂ ਮੰਜੇ ਤੋਂ ਨਹੀਂ ਉੱਠਿਆ ਜਾਂਦਾ, ਉਧਰੋਂ ਘਰੇ ਵੀ ਹਰੇਕ ਚੀਜ਼ ਮਤਲਬ ਮੁੱਲ ਦੀ ਆ। ਅਸੀਂ ਤਾਂ ਬਹੁਤ ਦੁਖੀ ਆ ਜੀ। ਮੈਂ ਤਾਂ ਕਈ ਵਾਰ ਇਹ ਕਹਿਣਾ ਕਿ ਵੀ ਮੈਂ ਕੁਛ ਕੁਛ ਖਾ ਕੇ ਮਰ।
ਲਿਵਿੰਗ ਇੰਡੀਆ ਦਾ ਵਿਸ਼ੇਸ਼ ਪ੍ਰੋਗਰਾਮ ਪੁਕਾਰ ਲੈ ਕੇ ਅੱਜ ਅਸੀਂ ਮਲੋਟ ਦੇ ਜੰਡ ਵਾਲਾ ਚਰਚ ਸਿੰਘ ਪਿੰਡ ਪਹੁੰਚੇ ਹਾਂ, ਜਿੱਥੇ ਕਿ ਪਰਿਵਾਰ ਦੇ ਹਾਲਾਤ ਨੂੰ ਵਿਖਾਵਾਂਗੇ। ਇੱਕ ਪਰਿਵਾਰ ਹੈਗਾ ਜਿਹੜੇ ਕਿ ਮੀਆਂ ਬੀਬੀ ਦੀ ਜਿਹੜੇ ਕਿ ਦੋਵੇਂ ਬਾਂਹ ਨਕਾਰ ਹੋ ਚੁੱਕੇ ਹੈਗੇ ਆ, ਪਰ ਅੱਜ ਜਿਹੜੇ ਹੈਗੇ ਆ ਅਹ, ਹਰੇਕ ਸਮਾਜ ਸੇਵੀ ਸੰਸਥਾ ਤੋਂ, ਸਰਕਾਰਾਂ ਤੋਂ ਮਦਦ ਵੀ ਗੁਹਾਰ ਲਾ ਰਹੇ ਆ। ਦੂਜੇ ਪਾਸੇ ਇੱਕ ਐਡਾ ਦੁੱਖਾਂ ਦਾ ਪਹਾੜ ਪਿਆ ਹੈ ਕਿ ਨੌਜਵਾਨ ਬੇਟੇ ਦੀ ਮੌਤ ਹੋ ਚੁੱਕੀ ਹੈ, ਜਿਸ ਕਰਕੇ ਜਿਹੜਾ ਹੈਗਾ ਵਿਅਕਤੀ ਵੀ ਜਿਹੜਾ ਹੈਗਾ ਇਲਾਜ ਤੋਂ ਅਸਮਰੱਥ ਹੈਗਾ। ਸਾਡੇ ਨਾਲ ਤੁਹਾਨੂੰ ਤਸਵੀਰਾਂ ਵਿਖਾ ਦੇਵਾਂ ਕਿ ਇਹ ਉਹ ਵਿਅਕਤੀ ਹੈਗਾ ਜਿਹੜਾ ਕਿ ਪਹਿਲਾਂ ਆਪਣੀ ਦਿਹਾੜੀ ਮਜ਼ਦੂਰੀ ਕਰਕੇ ਗੁਜ਼ਾਰਾ ਕਰਦਾ ਸੀ, ਪਰ ਕਿਸੇ ਕਾਰਨ ਕਰਕੇ ਜਿਹੜਾ ਹੈਗਾ ਬਾਂਹ ਤੋਂ ਨਕਾਰਾ ਹੋਣਾ ਪਿਆ। ਇਸ ਤੋਂ ਪਹਿਲਾਂ ਇਹਨਾਂ ਦੀ ਜਿਹੜੀ ਪਤਨੀ ਸੀਗੀ, ਪਹਿਲਾਂ ਤੋਂ ਹੀ ਇੱਕ ਬਾਂਹ ਤੋਂ ਨਕਾਰ ਸੀਗੀ। ਦੂਸਰੇ ਪਾਸੇ ਉਮੀਦ ਸੀਗੀ ਕਿ ਬੱਚਾ ਜਿਹੜਾ ਵੱਡਾ ਹੋਊਗਾ, ਇਹਨਾਂ ਦਾ ਸਹਾਰਾ ਬਣੂਗਾ, ਪਰ ਜਿਹੜੇ ਕਿ ਅੱਜ ਜਿਹੜੇ ਕਿ ਬੱਚੇ ਦੀ ਮੌਤ ਤੋਂ ਹੋ ਤੋਂ ਮੌਤ ਹੋ ਜਾਣ ਤੋਂ ਬਾਅਦ ਵੀ ਜਿਹੜਾ ਹੈਗਾ ਦੁੱਖਾਂ ਦੇ ਪਹਾੜ ਦੇ ਵਿੱਚੋਂ ਗੁਜ਼ਰ ਰਹੇ ਆ। ਸਾਡੇ ਨਾਲ ਉਹ ਪਰਿਵਾਰ ਨੂੰ ਵਿਖਾ ਰਹੇ ਹਾਂ, ਪਰਿਵਾਰ ਨਾਲ ਗੱਲਬਾਤ ਕਰਦੇ ਹਾਂ ਕਿਸ ਤਰ੍ਹਾਂ ਦੇ ਹਾਲਾਤ ਹੈ। ਕੀ ਨਾਂ ਤੁਹਾਡਾ?
ਕਰਮਜੀਤ ਕੌਰ।
ਕੀ ਕਹਿਣਾ ਚਾਹੋਗੇ ਵੀ ਕਿਸ ਤਰ੍ਹਾਂ ਗੁਜ਼ਾਰਾ ਚੱਲਦਾ ਹੈਗਾ ਪਰਿਵਾਰ ਦਾ? ਬੇਟਾ ਸੀਗਾ, ਕ- ਕਿਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਜਿਹੜੀ ਉਹਨਾਂ ਦੀ ਮੌਤ ਹੋਈ?
ਪਹਿਲਾਂ ਸਾਡਾ ਬਹੁਤ ਹਾਲਾਤ ਚੰਗਾ ਸੀ ਜੀ, ਇਸ ਟਾਈਮ ਹੁਣ ਬਹੁਤ ਮਾੜੇ ਤੋਂ ਮਾੜਾ ਜੀ, ਜਿਉਂ ਕਾਕਾ ਵੀ ਰਿਹਾ। ਸਾਨੂੰ ਕੋਈ ਸਹਾਇਤਾ ਚਾਹੀਦੀ ਹੈ ਵੀ ਸਾਡੇ ਘਰ ਦਾ ਇਲਾਜ ਹੋ ਜਾਏ ਦਾ ਵਿਚਾਰੇ ਦਾ, ਕੋਈ ਸਾਡੀ ਮਦਦ ਹੋ ਜੇ, ਸਾਡਾ ਕੋਈ ਸਹਾਰਾ ਹੈ ਨਹੀਂ ਜੀ।
ਕੀ ਬਿਮਾਰੀ ਕੀ ਡਾਕਟਰ ਨੇ ਦੱਸੀ ਹੈਗੀ ਹੈ? ਪਹਿਲਾਂ ਕੀ ਕੰਮ ਕੀ ਕਰਦੇ ਸੀਗੇ, ਉਸ ਤੋਂ ਬਾਅਦ ਜਿਹੜਾ ਕਿਵੇਂ ਗੁਜ਼ਾਰਾ?
ਪਹਿਲਾਂ ਚੌਂਕੀਦਾਰਾ ਕਰਦੇ ਸੀ ਜੀ ਇਹ। ਹੁਣ ਇਸ ਟਾਈਮ ਇਹ ਵਿਚਾਰੇ ਅਟੈਕ ਦੀ ਬਿਮਾਰੀ ਹੈ ਜੀ, ਸਟੰਟ ਪੈਣੇ ਆ ਇਹਦੇ। ਇਸ ਟਾਈਮ ਵਿਚਾਰੇ ਵਿਹਲੇ ਆ, ਕੋਈ ਕੰਮ ਕਾਰ ਹੈ ਨਹੀਂ।
ਕਿੱਥੇ ਕਿੱਥੇ ਜਿਹੜਾ ਹੈਗਾ ਤੁਸੀਂ ਉਹਨਾਂ ਦਾ ਇਲਾਜ ਕਰਾ ਰਹੇ ਹੋ, ਕਿੰਨੇ ਸਮੇਂ ਤੋਂ ਪਿਆ?
ਬਠਿੰਡੇ ਜਾ ਬਠਿੰਡੇ ਤੋਂ ਇਲਾਜ ਕਰਾ ਰਹੇ ਆ ਜੀ, ਮਲੋਟ ਤੋਂ ਵੀ ਕਰਾਇਆ ਜੀ, ਬਠਿੰਡੇ ਤੋਂ ਵੀ ਚੱਲੀ ਜਾਂਦਾ ਇਲਾਜ।
ਕੀ ਕਹਿਣਾ ਕੀ ਹੈ ਡਾਕਟਰਾਂ ਦਾ ਵੀ ਕਿੰਨਾ ਇਲਾਜ ਜਿਹੜਾ ਖਰਚਾ ਹੋਊਗਾ ਉਸ ਤੇ?
ਤਿੰਨ ਸਾਢੇ ਤਿੰਨ ਲੱਖ ਤੇ ਕਰਾਉਂਦੇ ਜੀ, ਪਰ ਸਾਡਾ ਕੋਲੇ ਇੰਨਾ ਕੋਈ ਹੈ ਨਹੀਂ ਗਾ ਹੱਲ ਜੀ। ਅਸੀਂ ਤਾਂ ਘਰ ਘਰ ਵੀ
ਬੇਸ਼ੱਕ ਜਿਹੜਾ ਬੇਸ਼ੱਕ ਸਰਕਾਰਾਂ ਨੇ ਇੱਕ ਆਯੁਸ਼ਮਾਨ ਕਾਰਡ ਵੀ ਬਣਾਇਆ ਹੈਗਾ, ਕਾਰਡ ਮਾ ਕੀ ਲੱਗਦਾ ਹੈਗਾ ਵੀ ਕਾਰਡ ਲੈ ਕੇ ਜਾਂਦੇ ਹੋਗੇ ਤੁਸੀਂ, ਕੀ ਕਹਿਣਾ ਉਹਨਾਂ ਦਾ?
ਜਦੋਂ ਕਾਰਡ ਲੈ ਕੇ ਜਾਂਦੇ ਹਾਂ, ਉਹਦੇ ਸਾਨੂੰ ਕਹਿੰਦੇ ਵੀ ਤੁਹਾਡਾ ਕੋਈ ਹੱਲ ਨਹੀਂ ਹੋ ਸਕਦਾ ਇਹਦੇ 'ਚ। ਕਦੇ ਆਂਦੇ ਆ ਰਾਸ਼ਨ ਕਾਰਡ 'ਚ ਅੜਿੱਕਾ, ਕੋਈ ਕੁਛ ਆਂਦੇ, ਕੋਈ ਕੁਛ ਆਂਦੇ, ਪਰ ਸਾਡੇ ਅਸੀਂ ਮਜਬੂਰ ਹੋ ਕੇ ਵਾਪਸ ਮੁੜ ਆਉਂਦੇ ਹਾਂ ਜੀ। ਪੈਸੇ ਤੇ ਲਾ ਕੇ ਇਕੱਠਾ ਕਰ ਲਈਦਾ, ਕੋਈ ਭੈਣ ਭਰਾ ਆਂਢ ਗੁਆਂਢ ਦੇ ਜਾਂਦਾ, ਅਸੀਂ ਇਲਾਜ ਕਰਾ ਲੈਂਦੇ, ਨਹੀਂ ਤਾਂ ਸਾਡੇ ਕੋਲ ਨਹੀਂ।
ਬੇਸ਼ੱਕ ਜਿਹੜਾ ਹੈਗਾ ਤੁਹਾਡੇ ਘਰ ਦੇ ਹਾਲਾਤ ਵੀ ਦੇਖੇ ਹੈਗੇ ਆ, ਕਿਉਂਕਿ ਇੱਕ ਤੁਹਾਡੀ ਲੜਕੀ ਹੈਗੀ ਹੈ, ਲੜਕੀ ਤਾਂ ਆਪਣੇ ਵਿਆਹ ਕੇ ਘਰ ਚਲੀ ਗਈ ਹੈਗੀ ਆ।
ਹਾਂਜੀ, ਘਰੇ ਚਲੇ।
ਹੁਣ ਹਾਲਾਤ ਕਿਸ ਤਰ੍ਹਾਂ ਦੇ ਬਣੇ ਹੋਏ ਹੈਗੇ ਆ? ਬੇਸ਼ੱਕ ਇਹਦਾ ਮਕਾਨ ਡਿੱਗਣ ਕਿਨਾਰੇ ਹੈਗਾ, ਤੁਸੀਂ ਇਹ ਵੀ ਦੱਸਿਆ ਹੈਗਾ, ਪਤਾ ਲੱਗਿਆ ਕਿ ਮਕਾਨ ਵੀ ਅੱਧਾ ਗਹਿਣੇ ਰੱਖ ਚੁੱਕੀ ਹੈਗੀ।
ਹਾਂਜੀ, ਸਾਡਾ ਸਾਰਾ ਮਕਾਨ ਗਹਿਣੇ ਪਿਆ ਜੀ। ਆ ਵੀ ਉਤਲੀ ਵੀ ਛੱਤ ਡਿੱਗਣ ਵਾਲੀ ਹੈ ਜੀ, ਕੋਈ ਪਤਾ ਨਹੀਂ ਹੁੰਦਾ ਵੀ ਕਿਹੜੇ ਵੇਲੇ ਡਿੱਗ ਪਏ। ਮਜਬੂਰ ਬਹੁਤ ਹੋਏ ਬੈਠੇ ਆ ਜੀ, ਸਾਡਾ ਕੋਈ ਸਹਾਰਾ ਹੈ ਨਹੀਂ ਗਾ, ਕੋਈ ਸਾਡੀ ਸੁਣਦਾ ਨਹੀਂ ਗਰੀਬਾਂ ਦੀ। ਕਿਸੇ ਟਾਈਮ ਡਾਕਟਰ ਵੀ ਨਹੀਂ ਸਾਨੂੰ ਨਿਆਂ ਦਿੰਦਾ, ਆਂਦਾ ਵੀ ਕੀ ਪਤਾ ਪੈਸਾ ਦੇਣਗੇ ਕਿ ਨਹੀਂ।
ਕਿਸ ਤਰ੍ਹਾਂ ਦੀ ਮੰਗ ਕਰੋਗੇ ਸਮਾਜ ਸੇਵੀ ਸੰਸਥਾ ਜਾਂ ਸਰਕਾਰਾਂ ਤੋਂ ਵੀ ਜਿਹੜੇ ਹੈਗੇ ਤੁਹਾਡੇ ਇੱਕ ਸਹਾਰਾ ਬਣ ਸਕਣ?
ਅਸੀਂ ਇਹੀ ਮੰਗ ਕਰਦੇ ਹਾਂ ਵੀ ਵਿਚਾਰੇ ਦਾ ਇਲਾਜ ਹੋ ਜਾਏ, ਕੋਈ ਸਾਡਾ ਮਾੜਾ ਮੋਟਾ ਸਹਾਰਾ ਹੋ ਜਾਏ, ਘਰ ਦੀ ਜ਼ਿੰਦਗੀ ਸੌਖੀ ਨਿਕਲ ਜੇ ਮਾੜੀ।
ਜਿਵੇਂ ਕਿ ਇਸ ਨ- ਮ- ਔਰਤ ਨੇ ਜਿਹੜਾ ਹੈਗਾ ਆਪਣੀ ਦਰਦ ਕਹਾਣੀ ਜਿਹੜੀ ਹੈਗੀ ਆ ਤਾਂ ਬੜੀ ਦਰਦਾਂ ਦੇ ਨਾਲ ਦੱਸੀ ਹੈਗੀ ਆ। ਸਾਡੇ ਨਾਲ ਉਹ ਵਿਅਕਤੀ ਨਾਲ ਵੀ ਗੱਲਬਾਤ ਕਰ ਲੈਂਦੇ ਆ, ਕਿਉਂਕਿ ਬੇਸ਼ੱਕ ਜਿਹੜਾ ਹੈਗਾ ਚੰਗੇ ਭਲੀ ਸਿਹਤ ਹੋਣ ਦੇ ਬਾਵਜੂਦ ਆਪਣੇ ਘਰ ਦਾ ਗੁਜ਼ਾਰਾ ਕਰ ਲੈਂਦੇ ਸੀਗੇ। ਹੁਣ ਜਿਹੜਾ ਇੱਕ ਬਾਂਹ ਤੋਂ ਨਕਾਰਾ ਹੋਣ ਤੋਂ ਬਾਅਦ ਜਿਹੜੇ ਇੱਕ ਭਿਆਨਕ ਬਿਮਾਰੀ ਦਾ ਸ਼ਿਕਾਰ ਹੈਗੇ ਆ, ਹੁਣ ਕਿਸ ਤਰ੍ਹਾਂ ਦੇ ਬੋਝ ਬਣਿਆ ਹੋਇਆ ਹੈਗਾ, ਕਿਸ ਤਰ੍ਹਾਂ ਦਾ ਗੁਜ਼ਾਰਾ ਕਰਦੇ?
ਅੱਗੇ ਵੀ ਬਹੁਤ ਵਧੀਆ ਟਾਈਮ ਪਾਸ ਕਰਦੇ ਸਾਂ, ਰਾਤ ਦੀ ਮਤਲਬ ਚੌਂਕੀਦਾਰਾ ਕਰ ਆਉਂਦੇ ਸਾਂ। ਹੁਣ ਜੀ ਬਹੁਤ ਮੰਦਾ ਹਾਲ ਆ। ਉੱਧਰ ਦਾ ਦਵਾਈ ਦਾ ਫਿਕਰ ਬਣ ਜਾਂਦਾ ਵੀ ਦਵਾਈ ਕਿੱਥੋਂ ਲਿਆਈਏ। ਉੱਧਰੋਂ ਮੰਜੇ ਤੋਂ ਨਹੀਂ ਉੱਠਿਆ ਜਾਂਦਾ, ਉੱਧਰੋਂ ਘਰੇ ਵੀ ਹਰੇਕ ਚੀਜ਼ ਮਤਲਬ ਮੁੱਲ ਦੀ ਆ। ਹੂੰ ਅਸੀਂ ਤਾਂ ਬਹੁਤ ਦੁਖੀ ਆ ਜੀ। ਮੈਂ ਤਾਂ ਕਈ ਵਾਰ ਇਹ ਕਹਿਣਾ ਕਿ ਵੀ ਮੈਂ ਕੁਛ ਨਾ ਕੁਛ ਖਾ ਕੇ ਮਰ।
ਤੇ ਏਡੀ ਵੱਡੀ ਤਾਂ ਕੋਈ ਸਮੱਸਿਆ ਨਹੀਂ ਗੀ। ਬੇਸ਼ੱਕ ਜਿਹੜੀਆਂ ਸਮਾਜ ਸੇਵੀ ਸੰਸਥਾ ਜਾਂ ਸਰਕਾਰਾਂ ਇਹੋ ਜਿਹੀਆਂ ਮਦਦ ਕਰਦੀਆਂ ਹੈਗੀਆਂ, ਐਡੀ ਵੱਡੀ ਕੋਈ ਨੌਬਤ ਨਹੀਂ ਹੋਣੀ ਵੀ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਮਤਲਬ ਕਾਫੀ ਮਦਦ। ਕਿਸ ਤਰ੍ਹਾਂ ਦੀ ਅਪੀਲ ਕਰੋਗੇ ਸਮਾਜ ਸੇਵੀ ਸੰਸਥਾ ਜਾਂ ਸਰਕਾਰਾਂ ਤੋਂ ਜਾਂ ਕਿ ਤੁਹਾਡੇ ਬਾਹਰ?
ਅਸੀਂ ਤਾਂ ਇਹ ਚਾਹੁੰਦੇ ਸਾਡੇ ਕਾਰ ਹੀ ਚੱਲਦੀ, ਚੱਲ ਅਸੀਂ ਆਪਦੇ ਘਰੇ ਬਹਾਲ ਹੋ ਕੇ ਆਪਦੇ ਬੱਚਿਆਂ 'ਚ ਬੈਠੇ ਰਹੀਏ। ਘਰ ਵੀ ਸਾਡਾ ਗਹਿਣੇ ਪਿਆ ਜੀ। ਹੂੰ, ਬਹੁਤ ਮਜਬੂਰ ਆ ਜੀ। ਬੇਟਾ ਸੀ ਜਵਾਨ, ਉਹ ਵੀ ਗੁਜ਼ਰ ਚੁੱਕਾ ਜੀ ਸਾਡਾ।
ਕਿਵੇਂ ਬੇਟੇ ਦੇ ਕਿਸ ਤਰ੍ਹਾਂ ਦੀ ਮੌਤ ਹੋਈ ਸੀਗੀ, ਕੀ ਕਾਰਨ ਸੀ ਮੌਤ?
ਬੇਟਾ ਜੀ ਨਹਿਰ ਨੂੰ ਚ ਨਹਾਉਣ ਚਲੇ ਗਿਆ ਸੀ, ਮਾਸੀ ਪਿੰਡ ਗਿਆ ਸੀ, ਉੱਥੇ ਕਿਤੇ ਨਹਿਰ 'ਚ ਨਹਾਉਣ ਚਲੇ ਗਿਆ, ਪੈਰ ਤੇ ਗਿਆ ਕਿਤੇ।
ਮੈਂ ਡੁੱਬਣ ਕਾਰਨ
ਕਿੰਨੀ ਕੁ ਉਮਰ ਦਾ ਸੀ ਉਸ?
ਸੋਲਾਂ ਵਰਾਂ ਦਾ।
ਉਹ ਸੀਗਾ ਜੀ ਸੋਲਾਂ ਸਤਾਰਾਂ ਸਾਲਾਂ ਦਾ।
ਜਿਵੇਂ ਕਿ ਇਹਨਾਂ ਨੇ ਦੱਸਿਆ ਕਿ ਇਹਨਾਂ ਦਾ ਸੋਲਾਂ ਸਾਲ ਦਾ ਬੇਟਾ ਜਿਹੜਾ ਹੈ ਕਿ ਕਿਸੇ ਕਾਰਨਾਂ ਕਰਕੇ ਜਿਹੜੀ ਉਹਦੀ ਮੌਤ ਹੋ ਚੁੱਕੀ ਸੀਗੀ। ਹੁਣ ਜਿਹੜਾ ਇਹਨਾਂ ਨੇ ਦੱਸਿਆ ਕਿ ਦਰਦ ਕਹਾਣੀ ਆਪਦੀ ਬਿਆਨ ਕੀਤੀ ਹੈ ਕਿ ਜਿਹੜਾ ਉਹਦਾ ਘਰ ਸੀਗਾ, ਘਰ ਵੀ ਅੱਧਾ ਗਹਿਣਾ ਚ ਦੇ ਚੁੱਕੇ, ਗਹਿਣੇ ਦਿੱਤਾ ਹੋਇਆ, ਪਰ ਉਮੀਦ ਹੈ ਕਿ ਗਹਿਣੇ ਵੀ ਅਸੀਂ ਛੁਡਵਾ ਨਹੀਂ ਸਕਦੇ। ਦੂਜੇ ਪਾਸੇ ਜਿਹੜੇ Punjab ਸਰਕਾਰ ਨੇ ਜਾਂ ਕੇਂਦਰ ਸਰਕਾਰ ਨੇ ਇੱਕ ਆਯੁਸ਼ਮਾਨ ਕਾਰਡ ਜਾਰੀ ਕੀਤਾ ਹੈ, ਪਰ ਅਸੀਂ ਕਹਿੰਦੇ ਆਯੁਸ਼ਮਾਨ ਕਾਰਡ ਦਾ ਸਾਨੂੰ ਕੋਈ ਭਾਅ ਨਹੀਂ, ਅਸੀਂ ਜਿੱਥੇ ਵੀ ਹਸਪਤਾਲ ਲੈ ਕੇ ਜਾਂਦੇ ਹਾਂ ਤਾਂ ਸਾਡੇ ਉਹ ਕਾਰਡ ਨੂੰ ਨਕਾਰਿਆ ਜਾਂਦਾ ਹੈ। ਇਹਨਾਂ ਨੇ ਸਮਾਜ ਸੇਵੀ ਸੰਸਥਾ ਤੇ ਸਰਕਾਰਾਂ ਨੂੰ ਅਪੀਲ ਕੀਤੀ ਹੈ ਕਿ ਸਾਡੇ ਪਰਿਵਾਰ ਦੀ ਦਿਲ ਖੋਲ੍ਹ ਕੇ ਮਦਦ ਕੀਤੀ ਜਾਵੇ ਤਾਂ ਜੋ ਅਸੀਂ ਆਪਦਾ ਰਹਿੰਦਾ ਜੀਵਨ ਬਤੀਤ ਕਰ ਸਕੀਏ। ਲਿਵਿੰਗ ਇੰਡੀਆ ਲਈ ਪਿੰਡ ਜੰਡਾਲਾ। ਚੜ੍ਹਦੇ।